ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਸਾਰੇ ਬ੍ਰਾਂਡਡ ਸੂਟ ਲੈ ਕੇ ਆਏ ਜੀ। ਟਿਸਟਾ ਬ੍ਰਾਂਡ ਦੇ ਡਿਜ਼ਾਈਨਰ ਸੂਟ ਹੋਣਗੇ ਬੁਟੀਕ ਸਟਾਈਲ ਦੇ ਵਿੱਚ, ਗੰਗਾ ਬ੍ਰਾਂਡ ਦੇ ਸੂਟ ਹੋਣਗੇ, ਓਮਟੈਕਸ ਬ੍ਰਾਂਡ ਦੇ ਸੂਟ ਹੋਣਗੇ। ਬੜੀ ਪਿਆਰੀ ਕਲੈਕਸ਼ਨ ਹੈ। ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਹੈ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਤੇ ਕੋਰੀਅਰ ਚਾਰਜੇਸ ਵੀ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜੇਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ ਜੀ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਜਿਨ੍ਹਾਂ ਨੂੰ ਜਿਵੇਂ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਆਪਾਂ ਵੀਡੀਓ ਪਾਉਂਦੇ ਹਾਂ ਉਹਦੇ ਵਿੱਚ ਫੋਟੋ ਸੂਟ ਦੀ ਨਹੀਂ ਖਿੱਚਣੀ ਆਉਂਦੀ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਮੈਨੂੰ ਫੋਨ ਕਰਕੇ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਫੇਰ ਵੀ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ, ਜਾਂ ਤੁਸੀਂ ਸ਼ਾਪ ਤੇ ਆ ਕੇ ਸੂਟ ਪਿਕ ਕਰ ਸਕਦੇ ਹੋ। ਕੈਸ਼ ਪੇਮੈਂਟ ਤਾਂ ਤੁਸੀਂ ਸ਼ਾਪ ਤੇ ਆ ਕੇ ਕੈਸ਼ ਪੇਮੈਂਟ ਕਰਕੇ ਸੂਟ ਲੈ ਸਕਦੇ ਹੋ ਆ ਕੇ। ਤੇ ਸ਼ਾਪ ਤੇ ਤਾਂ ਤੁਸੀਂ ਜਦ ਮਰਜ਼ੀ ਮੰਡੇ ਟੂ ਸੈਟਰਡੇ, ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਹੈਗੀ, ਜਦ ਮਰਜ਼ੀ ਸ਼ਾਪ ਤੇ ਆ ਕੇ ਤੁਸੀਂ ਦੇਖ ਕੇ ਸਟੱਫ ਲੈਣਾ ਤਾਂ ਵੀ ਤੁਸੀਂ ਜਦ ਮਰਜ਼ੀ ਸ਼ਾਪ ਤੇ ਆ ਸਕਦੇ ਹੋ, ਸੰਡੇ ਕਲੋਜ਼ ਹੁੰਦਾ ਜੀ। ਤੇ ਬੜੀ ਪਿਆਰੀ ਕਲੈਕਸ਼ਨ ਹੈ, ਲਾਈਕ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ ਮਸਟਰਡ ਕਲਰ ਦੇ ਵਿੱਚ ਹੈ ਜੀ। ਇਹ ਟਿਸਟਾ ਬ੍ਰਾਂਡ ਦਾ ਸੂਟ ਹੈ, ਮਸਟਰਡ ਕਲਰ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ, ਜਿਵੇਂ ਬੁਟੀਕ ਸਟਾਈਲ 'ਚ ਰੈਡੀ ਟੂ ਸਟਿਚ ਹੁੰਦੇ ਸੂਟ ਜੀ। ਇਹ ਤੁਸੀਂ ਬਸ ਇੱਕ ਤਰ੍ਹਾਂ ਦਾ ਬਸ ਸਾਰਾ ਕੁਝ ਇਹਦੇ ਤੇ ਲੱਗਿਆ ਹੋਇਆ, ਤੁਸੀਂ ਸਿਰਫ ਸਟਿਚ ਕਰਕੇ ਇਹ ਵੀਅਰ ਕਰਨਾ। ਦੇਖੋ, ਸੈਂਟਰ ਕਲੀ ਦੇ ਹਿਸਾਬ ਨਾਲ ਬੜੀ ਸੋਹਣੀ ਲੇਸ ਲਗਾ ਕੇ ਕਲੀ ਪਾਈ ਹੋਈ ਹੈ ਤੇ ਘੇਰੇ ਤੇ ਦੇਖੋ ਕਿੰਨਾ ਪਿਆਰਾ ਬਾਟਮ ਦੇ ਨਾਲ ਦਾ ਪਲੇਨ ਫੈਬਰਿਕ ਲਗਾ ਕੇ ਜੁਆਇੰਟਰ ਲੇਸ ਲਗਾ ਕੇ ਤੇ ਇਹ ਔਰਗੈਂਜ਼ਾ ਦਾ ਇਹ ਵੀ ਵਰਕ ਕੀਤਾ ਹੋਇਆ। ਦੇਖੋ ਕਿੰਨਾ ਪਿਆਰਾ, ਇਹ ਕੋਈ ਲੇਸ ਨਹੀਂ ਹੈਗੀ, ਇਹ ਬਹੁਤ ਸੋਹਣਾ ਵਰਕ ਕੀਤਾ ਹੋਇਆ ਘੇਰੇ ਤੇ। ਟਿਸਟਾ ਬ੍ਰਾਂਡ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ, ਬੜਾ ਪਿਆਰਾ। ਇਹਦੇ ਤੇ ਦੇਖੋ ਕੁਝ ਵੀ ਕੋਈ ਪਾਈਪਿੰਗ ਤੱਕ ਲਗਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਬੜੀ ਸੋਹਣੀ ਕਲੀ ਪਈ ਹੋਈ ਹੈ ਘੇਰੇ ਤੇ, ਪ੍ਰੋਪਰ ਡਿਜ਼ਾਈਨਿੰਗ ਹੈ।
ਇਹ ਆ ਗਈ ਆਪਣੀ ਸ਼ਰਟ ਮਸਟਰਡ ਕਲਰ ਦੇ ਵਿੱਚ ਤੇ ਸੈਲਫ ਦੇ ਵਿੱਚ ਬਾਟਮ ਹੈ ਜੀ। ਬਾਟਮ ਤੇ ਵੀ ਤੁਸੀਂ ਦੇਖ ਸਕਦੇ ਹੋ ਸ਼ਰਟ ਦੇ ਨਾਲ ਦਾ ਪੀਸ ਲਗਾ ਕੇ ਜੁਆਇੰਟਰ ਲੇਸ ਦੇ ਨਾਲ, ਤੇ ਸ਼ਰਟ ਤੇ ਜਿਹੜੀ ਜਿਹੜੀ ਲੇਸ ਲੱਗੀ ਹੋਈ ਉਵੇਂ ਦੀ ਲੇਸ ਲਗਾ ਕੇ ਬਾਟਮ ਤੇ ਵੀ ਫਿਨਿਸ਼ਿੰਗ ਕੀਤੀ ਹੋਈ ਹੈ। ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਜੋ ਵੀ ਤੁਸੀਂ, ਫਰਸ਼ੀ ਸਲਵਾਰ ਅੱਜ ਕੱਲ੍ਹ ਕਿੰਨੀ ਵਧੀਆ ਚੱਲ ਰਹੀ ਹੈ, ਐਵੇਂ ਦਾ ਕੁਝ ਵੀ ਤੁਸੀਂ ਰੈਡੀ ਕਰਾ ਸਕਦੇ ਹੋ ਜੀ। ਕੋਈ ਲਾਈਨਿੰਗ ਨਹੀਂ ਲੱਗਣੀ, ਕਹਿਣ ਦਾ ਮਤਲਬ ਹੈ। ਤੇ ਦੁਪੱਟਾ ਹੈਗਾ ਲਾਈਨਿੰਗ ਮਸਲੀਨ ਦੇ ਵਿੱਚ, ਲਾਈਨਿੰਗ ਦੇ ਵਿੱਚ ਬਹੁਤ ਸੋਹਣਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ ਲੇਸਿਸ ਦੀ ਫਿਨਿਸ਼ਿੰਗ ਦੇ ਨਾਲ। ਵਿੱਚ ਦੇਖੋ ਉਵੇਂ ਹੀ ਜੁਆਇੰਟਰ ਲੇਸ ਦੁਪੱਟੇ ਦੇ ਵਿੱਚ ਵੀ ਪਾਈ ਹੋਈ ਹੈ ਤੇ ਫੋਰ ਸਾਈਡ ਜਿਹੜੀ ਸ਼ਰਟ ਤੇ ਲੱਗੀ ਹੋਈ ਹੈ ਕਲੀਆਂ 'ਚ ਲੇਸ, ਫੋਰ ਸਾਈਡ ਲੇਸ ਲਗਾ ਕੇ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਬੜਾ ਪਿਆਰਾ ਸਰਦਾਰੀ ਸੂਟ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗਣੀ, ਪ੍ਰੋਪਰ ਰੈਡੀ ਸੂਟ ਹੈ। ਕੋਈ ਫੁੱਲ ਗਰੰਟੀ ਹੈ ਜੀ ਫੈਬਰਿਕ ਦੀ, ਕਲਰ ਤੱਕ ਨਹੀਂ ਬਿਲਕੁਲ ਵੀ ਲਾਈਟ ਹੋ ਸਕਦਾ। ਜਿੰਨਾ ਮਰਜ਼ੀ ਤੁਸੀਂ ਮਸ਼ੀਨ ਦੇ ਵਿੱਚ ਧੋ ਲਓ, ਜਿਵੇਂ ਮਰਜ਼ੀ। ਟਿਸਟਾ ਬ੍ਰਾਂਡ ਦਾ ਸੂਟ ਹੈ, ਪ੍ਰੋਪਰ ਰੈਡੀ, ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਸੇਮ ਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਵਾਂਗੇ। ਸੇਮ ਦੇ ਵਿੱਚ ਹੈਗਾ ਆਪਣੇ ਕੋਲ ਪਰਪਲ ਕਲਰ, ਕੋਈ ਲਾਈਨਿੰਗ ਨਹੀਂ ਲੱਗਣੀ। ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ ਜੀ, ਟਿਸਟਾ ਬ੍ਰਾਂਡ ਦਾ ਸੂਟ ਹੈ, ਪ੍ਰੋਪਰ ਡਿਜ਼ਾਈਨਰ ਸੂਟ, ਬਹੁਤ ਸੌਫਟ ਫੈਬਰਿਕ ਦੇ ਵਿੱਚ। ਇਹ ਦੇਖੋ, ਬਹੁਤ ਸੋਹਣੀ ਸੈਂਟਰ ਕਲੀ ਦੇ ਹਿਸਾਬ ਕਲੀ ਪਈ ਹੋਈ ਹੈ ਜੀ ਲੇਸ ਦੇ ਨਾਲ। ਘੇਰੇ ਤੇ ਤੁਸੀਂ ਦੇਖ ਸਕਦੇ ਹੋ ਬਾਟਮ ਦੇ ਨਾਲ ਦਾ ਪੀਸ ਲਗਾ ਕੇ ਤੇ ਘੇਰੇ ਤੇ ਇਹ ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ। ਕਲਰ ਬੜਾ ਸੋਹਣਾ ਹੈ ਵਾਲੇ ਸੂਟ ਦਾ ਵੀ। ਤੇ ਨਾਲ ਸੈਲਫ ਦੇ ਵਿੱਚ ਬਾਟਮ ਹੈ, ਜਿਹੜੀ ਬਾਟਮ ਹੈ ਵੀ ਟਿਸਟਾ ਬ੍ਰਾਂਡ ਦੀ ਹੋਈ ਜੀ ਨਾਲ, ਤੇ ਬਾਟਮ ਤੇ ਵੀ ਪ੍ਰੋਪਰ ਡਿਜ਼ਾਈਨਿੰਗ ਲੇਸਸ ਦੀ, ਸ਼ਰਟ ਦੇ ਨਾਲ ਦਾ ਪੀਸ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਨਾਲ ਲਾਈਨਿੰਗ ਮਸਲੀਨ ਦੇ ਵਿੱਚ ਦੁਪੱਟਾ। ਦੁਪੱਟੇ ਦੀ ਫਿਨਿਸ਼ਿੰਗ ਦੇਖੋ ਕਿੰਨੀ ਪਿਆਰੀ ਹੈ, ਵਿੱਚ ਵੀ ਜੁਆਇੰਟਰ ਲੇਸ ਪਾਈ ਹੋਈ ਹੈ ਦੁਪੱਟੇ ਦੇ ਤੇ ਫੋਰ ਸਾਈਡ ਵੀ ਸ਼ਰਟ ਤੇ ਲੱਗੀ ਹੈ ਜਿਹੜੀ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ ਹੈ ਪਰਪਲ ਕਲਰ ਦੇ ਵਿੱਚ। ਪੈਂਤੀ ਸੌ ਪ੍ਰਾਈਸ ਹੈ ਜੀ, ਟਿਸਟਾ ਬ੍ਰਾਂਡ ਦਾ ਸੂਟ ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਬੜਾ ਸੋਹਣਾ ਡਾਰਕ ਮੂੰਗੀਆ ਗ੍ਰੇ ਜਿਹਾ ਕਲਰ ਹੈ ਜੀ, ਅਲੱਗ ਜਿਹਾ ਥੋੜੀ ਗ੍ਰੀਨਿਸ਼ ਟੋਨ ਤੇ ਗ੍ਰੇ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਟਿਸਟਾ ਬ੍ਰਾਂਡ ਦਾ ਹੀ ਹੈ ਜੀ ਇਹ ਵੀ ਸੂਟ, ਵਿਦਆਊਟ ਲਾਈਨਿੰਗ ਬਣਨਾ, ਕੋਈ ਲਾਈਨਿੰਗ ਨਹੀਂ ਲੱਗਣੀ। ਇਹ ਦੇਖੋ, ਬਹੁਤ ਸੋਹਣੀ ਕਲੀ ਪਈ ਹੋਈ ਹੈ ਲੇਸ ਦੀ, ਘੇਰੇ ਤੇ ਸਾਰਾ ਵਰਕ ਹੈ ਜੀ, ਬੜੀ ਪਿਆਰੀ। ਨਾਲ ਬਾਟਮ ਦੇ ਨਾਲ ਦਾ ਪੀਸ ਲਗਾ ਕੇ ਜੁਆਇੰਟਰ ਲੇਸ ਦੇ ਨਾਲ ਪ੍ਰੋਪਰ ਡਿਜ਼ਾਈਨਿੰਗ।
ਤੇ ਨਾਲ ਸੈਲਫ ਦੇ ਵਿੱਚ ਬਾਟਮ ਹੈ ਜੀ, ਟਿਸਟਾ ਬ੍ਰਾਂਡ ਦੀ ਉਹ ਹੈ। ਬਾਟਮ ਤੇ ਵੀ ਸਾਰੀ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਦੁਪੱਟੇ ਦੇ ਲੇਸਿਸ ਦੀ ਫਿਨਿਸ਼ਿੰਗ ਹੈ। ਬਹੁਤ ਸੋਹਣੀ ਜੁਆਇੰਟਰ ਲੇਸ ਦੁਪੱਟੇ ਦੇ ਵਿੱਚ ਵੀ ਪਾਈ ਹੋਈ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ, ਕੋਈ ਤਿਲਕਣ ਵਾਲਾ ਦੁਪੱਟਾ ਨਹੀਂ, ਜਿਵੇਂ ਮਰਜ਼ੀ ਤੁਸੀਂ ਸਿਰ ਤੇ ਵੀ ਲੈਣਾ ਦੁਪੱਟਾ, ਬਿਲਕੁਲ ਨਹੀਂ ਤਿਲਕਣਾ ਹੈਗਾ। ਬੜਾ ਸੋਹਣਾ ਮੂੰਗੀਆ ਗ੍ਰੀਨ ਜਿਹਾ ਕਲਰ ਹੈ, ਅਲੱਗ ਜਿਹਾ ਹੀ ਸ਼ੇਡ ਹੈ। ਇਹ ਲੁੱਕ ਆ ਜਾਣੀ ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ। ਇਹ ਤਿੰਨ ਸੂਟ ਮੈਂ ਤੁਹਾਨੂੰ ਟਿਸਟਾ ਬ੍ਰਾਂਡ ਦੇ ਦਿਖਾਏ ਆ ਜੀ ਪੈਂਤੀ ਸੌ ਪ੍ਰਾਈਸ ਦੇ ਨਾਲ। ਪਹਿਲਾਂ ਟਿਸਟਾ ਬ੍ਰਾਂਡ ਦੇ ਹੀ ਦਿਖਾ ਦਿੰਨੇ ਆ ਜੀ ਤੁਹਾਨੂੰ ਸੂਟ, ਫਿਰ ਦੂਜੇ ਆਪਾਂ ਅਲੱਗ-ਅਲੱਗ ਬ੍ਰਾਂਡ ਦੇ ਦਿਖਾਵਾਂਗੇ। ਨੈਕਸਟ ਆ ਗਿਆ ਵੀ ਟਿਸਟਾ ਬ੍ਰਾਂਡ ਦਾ ਸੂਟ ਹੈ। ਕਰੀਮ ਰੰਗ ਦੇ ਵਿੱਚ ਦੇਖੋ ਸ਼ਰਟ ਹੈ, ਪ੍ਰਿੰਟ ਦੇਖੋ ਕਿੰਨਾ ਸੋਹਣਾ ਸ਼ਰਟ ਦਾ। ਆਫ ਵਾਈਟ ਦੇ ਵਿੱਚ ਸ਼ਰਟ ਹੈ, ਮਸਟਰਡ ਯੈਲੋ ਕਲਰ ਦੇ ਦੇਖੋ ਫਲਾਵਰਸ ਦੇ ਨਾਲ। ਕੋਈ ਲਾਈਨਿੰਗ ਨਹੀਂ ਲੱਗਣੀ ਸੂਟਾਂ ਨੂੰ। ਅੱਜ ਜਿੰਨੇ ਸੂਟ ਤੁਹਾਨੂੰ ਦਿਖਾਵਾਂਗੇ, ਵਿਦਆਊਟ ਲਾਈਨਿੰਗ ਸੂਟ ਬਣਨੇ ਆ ਜੀ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ। ਇਸ ਦੇ ਨਾਲ ਹੈਗੀ ਹੈ ਪਿੰਟੈਕਸ ਦੇ ਵਿੱਚ ਬਾਟਮ, ਤੇ ਬਾਟਮ ਤੇ ਆਪਾਂ ਬੜਾ ਸੋਹਣਾ ਕ੍ਰਾਸ ਸਟਿਚ ਦਾ ਵਰਕ ਕਰਾਇਆ ਹੋਇਆ, ਬੜਾ ਸੋਹਣਾ ਫੁਲਕਾਰੀ ਟੋਨ ਦੇ ਵਿੱਚ ਬਹੁਤ ਸੋਹਣਾ ਵਰਕ ਹੈ, ਮਸ਼ੀਨੀ ਵਰਕ ਹੈ ਜੀ ਇਹ। ਬਾਟਮ ਤੇ ਸਾਰੀ ਤੇ ਪਿੰਟੈਕਸ ਪਏ ਹੋਏ ਆ ਤੇ ਨਾਲ ਕੋਟੇ ਦਾ ਟਾਈ ਐਂਡ ਡਾਈ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹਿਣਾ, ਬਿਲਕੁਲ ਸੌਫਟ ਦੇ ਵਿੱਚ, ਟਾਈ ਐਂਡ ਡਾਈ ਦੇ ਵਿੱਚ। ਇਹ ਲੁੱਕ ਆ ਜਾਣੀ। ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਬੜਾ ਪਿਆਰਾ। ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਤਿੰਨ ਹਜ਼ਾਰ ਪ੍ਰਾਈਸ ਹੈ ਜੀ ਇਹ ਵਾਲੇ ਸੂਟ। ਨੈਕਸਟ ਆ ਗਿਆ, ਉਹ ਵੀ ਟਿਸਟਾ ਬ੍ਰਾਂਡ ਦਾ ਹੀ ਦਿਖਾਵਾਂਗੇ ਸੂਟ। ਦੇਖੋ ਮਲਟੀ ਪ੍ਰਿੰਟ ਦੇ ਵਿੱਚ ਬੜਾ ਪਿਆਰਾ ਸੂਟ ਰੈਡੀ ਕਰਾਇਆ ਵਾ। ਹਰੇਕ ਬ੍ਰਾਂਡ ਦਾ ਮੈਂਸ਼ਨ ਹੁੰਦਾ ਜੀ ਸੂਟ ਤੇ ਹਮੇਸ਼ਾ। ਕੋਈ ਲਾਈਨਿੰਗ ਨਹੀਂ ਲੱਗਣੀ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ, ਬਹੁਤ ਪਿਆਰੇ ਪ੍ਰਿੰਟ ਦੇ ਵਿੱਚ ਇਹ ਸ਼ਰਟ ਆ ਗਈ। ਪਿੰਟੈਕਸ ਦੇ ਵਿੱਚ ਬਾਟਮ ਹੈ ਜੀ। ਬਾਟਮ ਤੇ ਦੇਖੋ ਕਿੰਨੀਆਂ ਪਿਆਰੀਆਂ ਬੂਟੀਆਂ ਪਵਾਈਆਂ ਹੋਈਆਂ। ਇਹ ਬਾਟਮ ਤੇ ਵਰਕ ਆ ਜਾਣਾ ਨਾਲ, ਬਹੁਤ ਪਿਆਰਾ ਵਰਕ ਆਪਾਂ ਬਾਟਮ ਤੇ ਕਰਵਾਇਆ ਤੇ ਟਾਈ ਐਂਡ ਡਾਈ ਦੁਪੱਟਾ ਨਾਲ, ਕੋਟੇ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ। ਡਾਈ ਦੇਖੋ ਕਿੰਨੀ ਪਿਆਰੀ ਹੈ ਇਹ ਵਾਲੇ ਦੁਪੱਟੇ ਦੀ, ਬਹੁਤ ਸੋਹਣੇ ਤਿੰਨ ਕਲਰ ਪਵਾ ਕੇ ਪ੍ਰੋਪਰ ਬਹੁਤ ਪਿਆਰੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਲੁੱਕ ਆ ਜਾਣੀ, ਦੇਖੋ ਕਿੰਨਾ ਪਿਆਰਾ ਸੂਟ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹ ਤਾਂ ਮੈਂ ਤੁਹਾਨੂੰ ਟਿਸਟਾ ਬ੍ਰਾਂਡ ਦੇ ਸੂਟ ਦਿਖਾਏ ਆ ਜੀ। ਨੈਕਸਟ ਆਪਾਂ ਸ਼ੁਰੂ ਕਰਦੇ ਹਾਂ ਗੰਗਾ ਬ੍ਰਾਂਡ ਦੇ ਸੂਟ। ਇਹ ਗੰਗਾ ਬ੍ਰਾਂਡ ਦਾ ਸੂਟ ਹੈ ਜੀ, ਆਲ ਓਵਰ ਸੂਟ ਰਹਿਣਾ ਇਹ ਵਾਲੇ ਪ੍ਰਿੰਟ ਦੇ ਵਿੱਚ। ਆਫ ਵਾਈਟ ਦੁਪੱਟਾ ਰਹੂਗਾ ਜੀ ਸੂਟਾਂ ਦੇ ਨਾਲ। ਬੜਾ ਸੋਹਣਾ ਪੀਕੌਕ ਬਲੂ ਕਲਰ ਦੇ ਵਿੱਚ, ਮੋਰ ਪੰਖੀ ਬਲੂ ਕਲਰ, ਪੂਰਾ ਆਲ ਓਵਰ ਸੂਟ, ਪੂਰੇ ਪੰਜ ਮੀਟਰ ਦੀ ਕੱਟ ਰਹਿਣੀ ਹੈ ਜੀ ਸੂਟ ਦੀ, ਕੋਈ ਲਾਈਨਿੰਗ ਨਹੀਂ ਲੱਗਣੀ। ਗੰਗਾ ਬ੍ਰਾਂਡ ਦਾ ਸੂਟ ਹੈ।
ਤੇ ਨੈਕ ਦੇਖੋ ਕਿੰਨਾ ਪਿਆਰਾ। ਇਹ ਸਾਰੇ ਰੈਡੀ ਟੂ ਸਟਿਚ ਹੋਣਗੇ ਸੂਟ ਪ੍ਰੋਪਰ। ਦੇਖੋ, ਕੋਈ ਲਾਈਨਿੰਗ ਨਹੀਂ ਲੱਗਣੀ। ਨੈਕ ਦੇਖੋ ਕਿੰਨਾ ਪਿਆਰਾ ਬਣਿਆ, ਕਰੀਮ ਰੰਗ ਦਾ ਪੈਚ ਲਗਾ ਕੇ ਸਾਰਾ ਇਹ ਬੜੀ ਸੋਹਣੀ ਡਿਜ਼ਾਈਨਿੰਗ ਲੇਸ ਦੇ ਨਾਲ ਨੈਕ ਪੂਰਾ ਰੈਡੀ ਹੈ। ਤੇ ਘੇਰੇ ਤੇ ਦੇਖੋ ਕਿੰਨੀ ਪਿਆਰੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਦੇਖੋ, ਘੇਰੇ ਤੇ ਬਹੁਤ ਸੋਹਣੀ, ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਰੱਖ ਸਕਦੇ ਹੋ। ਤੇ ਇੱਕ ਬਾਟਮ ਤੇ ਇਹ ਜਿਹੜੀ ਦਿੱਤੀ ਹੋਈ ਹੈ ਲੇਸ, ਇਹ ਸਲੀਵਸ ਦੇ ਲਈ ਹੈ ਜੀ। ਤੁਸੀਂ ਸਲੀਵਸ ਜਿਨ੍ਹਾਂ ਦਾ ਹਲਕਾ ਨਾਪ ਹੈ ਵੀ ਸਲੀਵ ਇੱਥੋਂ ਘੇਰਾ ਬਣ ਕੇ ਸਾਈਡ ਤੋਂ ਸਲੀਵਸ ਨਿਕਲ ਜਾਣਗੀਆਂ, ਤਾਂ ਇਹ ਬੈਕ ਪੱਲੇ ਤੇ ਵੀ ਆਪਾਂ ਯੂਜ਼ ਕਰ ਸਕਦੇ। ਇਹ ਤੁਹਾਡੀ ਚੋਇਸ ਹੈ ਜੀ। ਡਬਲ ਵਰਕ ਦਿੱਤਾ ਹੋਇਆ ਔਰਗੈਂਜ਼ਾ, ਇਹ ਕੋਈ ਲੇਸ ਨਹੀਂ ਹੈਗੀ, ਡਬਲ ਵਰਕ ਔਰਗੈਂਜ਼ਾ ਲਗਾ ਕੇ ਬੜਾ ਸੋਹਣਾ ਵਰਕ ਕੀਤਾ ਹੋਇਆ। ਦੇਖੋ, ਸ਼ਰਟ ਦੇ ਨਾਲ ਦਾ ਕਲਰ ਦੇ ਵਿੱਚ ਦੇਖੋ ਕਿੰਨੀ ਸੋਹਣੀ ਲੇਸ ਲਗਾ ਕੇ ਇਹ ਬੈਕ ਤੇ ਦਿੱਤਾ ਹੋਇਆ, ਇਹ ਫਰੰਟ ਤੇ ਦਿੱਤਾ ਹੋਇਆ। ਜਿੱਥੇ ਮਰਜ਼ੀ ਤੁਸੀਂ ਯੂਜ਼ ਕਰਨਾ, ਤੁਸੀਂ ਯੂਜ਼ ਕਰ ਸਕਦੇ ਹੋ। ਇਹ ਬੜੀ ਸੋਹਣੀ ਨਾਲ ਲਟਕਣ ਵਾਲੀ ਇਹ ਲੇਸ ਦਿੱਤੀ ਹੋਈ ਹੈ ਨਾਲ ਕਾਟਨ ਬੇਸ ਤੇ। ਆਲ ਓਵਰ ਸੂਟ ਹੈ ਜੀ, ਪੂਰੇ ਪੰਜ ਮੀਟਰ ਦੀ ਕੱਟ ਹੈ, ਪ੍ਰੋਪਰ ਨੈਕ ਦੀ ਫਿਨਿਸ਼ਿੰਗ ਦੇ ਨਾਲ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਸੂਟ ਹੈ। ਗੰਗਾ ਬ੍ਰਾਂਡ ਦਾ ਸੂਟ ਹੈ ਜੀ ਆਪਣਾ, ਮੋਰ ਪੰਖੀ ਕਲਰ ਦੇ ਵਿੱਚ। ਤੇ ਇਸ ਦੇ ਨਾਲ ਹੈਗਾ ਕਰੀਮ ਰੰਗ ਦਾ ਦੁਪੱਟਾ, ਆਫ ਵਾਈਟ ਕਲਰ ਦੇ ਵਿੱਚ ਦੁਪੱਟਾ, ਬਹੁਤ ਪਿਆਰਾ। ਉਵੇਂ ਲੇਸ ਦੀ ਡਿਜ਼ਾਈਨਿੰਗ ਹੈ ਵਿੱਚ ਤੇ ਫੋਰ ਸਾਈਡ ਵੀ ਜਿਵੇਂ ਸ਼ਰਟ ਤੇ ਲੇਸ ਲੱਗੀ ਹੈ, ਫੋਰ ਸਾਈਡ ਦੁਪੱਟੇ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਆਣੀ ਹੈ ਜੀ ਸੂਟ ਦੀ। ਲੁੱਕ ਦੇਖੋ ਕਿੰਨੀ ਪਿਆਰੀ ਹੈ, ਗਰਮੀਆਂ ਦੇ ਅਕੋਰਡਿੰਗ ਬੈਸਟ ਸੂਟ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣਨਾ, ਛੱਬੀ ਸੌ ਪ੍ਰਾਈਸ ਹੈ ਜੀ, ਛੱਬੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਮੈਂ ਤੁਹਾਨੂੰ ਨੈਕਸਟ ਕਲਰ ਦਿਖਾਨੀ ਆ। ਪੂਰਾ ਆਲ ਓਵਰ ਸੂਟ ਰਹਿਣਾ ਜੀ ਇਹ ਗੰਗਾ ਬ੍ਰਾਂਡ ਦਾ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਨੈਕ ਤੇ ਬੜੀ ਪਿਆਰੀ ਡਿਜ਼ਾਈਨਿੰਗ ਹੈ। ਪੂਰਾ ਆਲ ਓਵਰ ਸੂਟ, ਨੈਕ ਬਣੀ ਹੈ ਪ੍ਰੋਪਰ, ਕੋਈ ਲਾਈਨਿੰਗ ਨਹੀਂ ਲੱਗਣੀ। ਇਹ ਘੇਰੇ ਤੇ ਆ ਗਿਆ ਵਰਕ, ਪੂਰੇ ਪੂਰੇ ਅਰਧ ਤੇ ਹੀ ਇਹ ਵਰਕ ਕੀਤਾ ਹੋਇਆ। ਜਿਵੇਂ ਮਰਜ਼ੀ ਤੁਸੀਂ ਫਰੰਟ ਬੈਕ, ਬੈਕ ਤੇ ਵੀ ਪੂਰੇ ਤੇ ਵਰਕ ਹੈ, ਚਾਹੇ ਬਾਜੂ ਤੇ ਆ ਜਾਣਾ, ਬੈਕ ਘੇਰੇ ਤੇ ਵੀ ਆ ਜਾਣਾ ਜੀ। ਇਹ ਸਾਰਾ ਵਰਕ ਜਿਹੜਾ ਕੀਤਾ ਹੋਇਆ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਸੂਟ ਹੈ ਗੰਗਾ ਬ੍ਰਾਂਡ ਦਾ। ਤੇ ਨਾਲ ਕਰੀਮ ਰੰਗ ਦਾ ਦੁਪੱਟਾ, ਬਹੁਤ ਪਿਆਰਾ ਲੇਸ ਦੀ ਫਿਨਿਸ਼ਿੰਗ ਦੇ ਨਾਲ ਪ੍ਰੋਪਰ ਦੁਪੱਟਾ ਰੈਡੀ ਹੈ। ਇਹ ਲੁੱਕ ਆ ਜਾਣੀ ਜੀ ਛੱਬੀ ਸੌ ਪ੍ਰਾਈਸ ਦੇ ਨਾਲ, ਛੱਬੀ ਸੌ ਪ੍ਰਾਈਸ ਹੈ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਹਿੰਦੀ ਕਲਰ, ਬੜਾ ਸੋਹਣਾ ਗ੍ਰੀਨ ਕਲਰ ਹੈ ਜੀ। ਗ੍ਰੀਨ ਕਲਰ ਦੇ ਵਿੱਚ ਹੈ ਜੀ ਸੂਟ।
ਇਹ ਲੁੱਕ ਆ ਜਾਣੀ ਜੀ ਸੂਟ ਦੀ। ਸੇਮ ਨੈਕ ਜਿਵੇਂ ਪਹਿਲਾਂ ਸੂਟਾਂ ਦੇ ਦਿਖਾਈ ਹੈ ਤੁਹਾਨੂੰ, ਬੜੀ ਸੋਹਣੀ ਨੈਕ ਬਣੀ ਹੋਈ ਹੈ ਪ੍ਰੋਪਰ ਪੈਚ ਲਗਾ ਕੇ। ਘੇਰੇ ਤੇ ਵੀ ਵਰਕ ਹੈ, ਫਰੰਟ ਬੈਕ ਦੋਨੋਂ ਤੇ ਵਰਕ ਦਿੱਤਾ ਹੋਇਆ। ਚਾਹੇ ਤੁਸੀਂ ਬਾਜੂ ਤੇ, ਘੇਰੇ ਤੇ ਜਿਵੇਂ ਵੀ ਲਗਾਉਣਾ ਤੁਸੀਂ ਲਗਾ ਸਕਦੇ ਹੋ। ਦੇਖੋ, ਡਬਲ ਵਰਕ ਦਿੱਤਾ ਹੋਇਆ। ਇਹ ਬੈਕ ਤੇ ਲੱਗਿਆ ਹੋਇਆ ਵਰਕ ਕੀਤਾ ਹੋਇਆ, ਇਹ ਫਰੰਟ ਤੇ ਹੈ ਜੀ। ਫਰੰਟ ਬੈਕ ਦੋਨੋਂ ਘੇਰੇ ਤੇ ਬਾਜੂ ਤੇ ਵਰਕ ਆ ਜਾਣਾ ਜੀ। ਜਿਨ੍ਹਾਂ ਨੇ ਬੈਲ ਸਲੀਵ ਵਗੈਰਾ ਬਣਾਉਣੀ ਆ ਜਾਂ ਥੋੜਾ ਏ ਲਾਈਨ 'ਚ, ਤਾਂ ਤੁਸੀਂ ਬੈਕ ਪੱਲੇ ਤੇ ਨਾ ਲਗਵਾਇਓ, ਫਰੰਟ ਤੇ ਤੇ ਬਾਜੂ ਤੇ ਆ ਜਾਣਾ। ਤੇ ਕਰੀਮ ਦੁਪੱਟਾ ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਲੇਸਿਸ ਦੀ ਡਿਜ਼ਾਈਨਿੰਗ ਤੇ ਫੋਰ ਸਾਈਡ ਲੇਸ ਦੇ ਨਾਲ ਦੁਪੱਟਾ ਰੈਡੀ ਹੈ ਜੀ। ਇਹ ਕਿੰਨਾ ਪਿਆਰਾ ਸੂਟ ਹੈ। ਇਹ ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਮਸਟਰਡ ਕਲਰ, ਮਸਟਰਡ ਕਲਰ ਹੈ ਜੀ। ਸੇਮ ਦੇ ਵਿੱਚ ਕੋਈ ਲਾਈਨਿੰਗ ਨਹੀਂ ਲੱਗਣੀ, ਗੰਗਾ ਬ੍ਰਾਂਡ ਦਾ ਸੂਟ ਹੈ। ਇਹ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ ਨੈਕ ਤੇ, ਘੇਰੇ ਤੇ ਵਰਕ ਹੈ ਜੀ ਸਾਰਾ, ਇਹ ਵਰਕ ਕੀਤਾ ਹੋਇਆ, ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ ਤੇ ਬੈਕ ਤੇ ਵੀ ਸੇਮ ਵਰਕ ਹੈ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ ਇਹ ਵਾਲੇ ਸੂਟਾਂ ਦਾ। ਤੇ ਨਾਲ ਆਫ ਵਾਈਟ ਕਲਰ ਦਾ ਦੁਪੱਟਾ, ਕਰੀਮ ਰੰਗ ਦਾ ਦੁਪੱਟਾ, ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ। ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਰਹਿਣਗੇ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ। ਛੱਬੀ ਸੌ ਪ੍ਰਾਈਸ ਦੇ ਨਾਲ, ਛੱਬੀ ਸੌ ਪ੍ਰਾਈਸ ਦੇ ਨਾਲ ਮੈਂ ਤੁਹਾਨੂੰ ਚਾਰ ਸੂਟ ਦਿਖਾਏ ਆ ਗੰਗਾ ਬ੍ਰਾਂਡ ਦੇ। ਨੈਕਸਟ ਆ ਗਿਆ ਆਪਣਾ ਓਮਟੈਕਸ ਬ੍ਰਾਂਡ ਦੇ ਸੂਟ ਹੈ ਜੀ, ਬੜੇ ਪਿਆਰੇ ਇਹ ਲੀਲਨ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਓਮਟੈਕਸ ਬ੍ਰਾਂਡ ਦੇ ਸੂਟ ਨੇ ਵੀ ਲਿਖਿਆ ਹੋਇਆ ਸਾਰਾ ਸ਼ਰਟ ਤੇ, ਹਮੇਸ਼ਾ ਸਟੈਂਪ ਹੁੰਦੀ ਹੈ ਜੀ, ਕਿਸੇ ਵੀ ਬ੍ਰਾਂਡ ਦਾ ਹੁੰਦਾ, ਹਰੇਕ ਸੂਟਾਂ ਤੇ ਹੈਗਾ। ਗ੍ਰੇ ਕਲਰ ਹੈ ਸੂਟ ਦਾ, ਵਰਕ ਦੇਖੋ ਕਿੰਨਾ ਪਿਆਰਾ, ਮਜੰਟਾ ਪਿੰਕ ਜਿਹੇ ਕਲਰ ਦੇ ਨਾਲ ਪ੍ਰਿੰਟ ਹੈ ਤੇ ਇਹ ਸਾਰਾ ਵਰਕ ਕੀਤਾ ਹੋਇਆ ਦੇਖੋ ਇਹਦੇ ਤੇ, ਇਹ ਸਾਰੀ ਆਊਟਲਾਈਨਿੰਗ ਕੀਤੀ ਹੋਈ ਹੈ, ਬੜਾ ਸੋਹਣਾ ਵਰਕ ਹੈ। ਓਮਟੈਕਸ ਬ੍ਰਾਂਡ ਦਾ ਸੂਟ, ਕਾਟਨ ਦੀ ਉਹ ਬਾਟਮ ਹੈ ਜੀ ਨਾਲ ਤੇ ਬਹੁਤ ਹੀ ਪਿਆਰਾ ਦੁਪੱਟਾ, ਬਿਲਕੁਲ ਸੌਫਟ ਲੀਲਨ ਦੇ ਵਿੱਚ ਦੁਪੱਟਾ। ਇਹ ਲੁੱਕ ਆ ਜਾਣੀ ਦੁਪੱਟੇ ਦੀ, ਕਿੰਨਾ ਪਿਆਰਾ ਸੂਟ, ਬਹੁਤ ਸੋਹਣਾ ਸੂਟ। ਛੱਬੀ ਸੌ ਪ੍ਰਾਈਸ ਦੇ ਨਾਲ, ਸਤਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਓਮਟੈਕਸ ਬ੍ਰਾਂਡ ਦਾ ਸੂਟ ਹੈ।
ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ। ਮੈਂ ਫਲਾਵਰ ਦਾ ਬਸ ਕਲਰ ਦੱਸ ਰਹੀ ਹਾਂ, ਸਕਿਨ ਬੇਸ ਹੈ ਵੈਸੇ ਤਾਂ। ਇਹਦਾ ਗ੍ਰੇ ਬੇਸ ਸੀਗਾ, ਪਿੰਕ ਦੇ ਨਾਲ ਸੀ। ਇਹਦਾ ਸਕਿਨ ਕਲਰ ਬੇਸ ਹੈ ਸੂਟ ਦਾ ਤੇ ਯੈਲੋ ਮਸਟਰਡ ਕਲਰ ਪ੍ਰਿੰਟ ਦਾ ਨਾਲ। ਇਹ ਸਾਰਾ ਵਰਕ ਕੀਤਾ ਹੋਇਆ ਉੱਪਰ। ਓਮਟੈਕਸ ਬ੍ਰਾਂਡ ਦਾ ਸੂਟ ਹੈ। ਇਹ ਨੀਚੇ ਘੇਰੇ ਤੇ ਆ ਗਿਆ ਵਰਕ, ਦੇਖੋ ਕਿੰਨਾ ਪਿਆਰਾ ਵਰਕ ਹੈ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਕਾਟਨ ਦੀ ਉਹ ਬਾਟਮ ਹੈ ਜੀ ਨਾਲ ਸਕਿਨ ਕਲਰ ਦੀ ਤੇ ਬੜਾ ਪਿਆਰਾ ਪਿਓਰ ਲੀਲਨ ਦੇ ਵਿੱਚ ਬਿਲਕੁਲ ਸੌਫਟ ਦੇ ਵਿੱਚ ਦੁਪੱਟਾ। ਇਹ ਲੁੱਕ ਆ ਜਾਣੀ ਜੀ ਦੁਪੱਟੇ ਦੀ। ਬਹੁਤ ਪਿਆਰਾ ਸੂਟ ਹੈ। ਸਤਾਈ ਸੌ ਪ੍ਰਾਈਸ ਹੈ, ਸਤਾਈ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਸੋਹਣਾ ਜਿਹੜਾ ਬੇਸ ਹੈ ਸੂਟ ਦਾ, ਪਿਸਤਾ ਗ੍ਰੀਨ ਹੈ ਤੇ ਫਰੋਜ਼ੀ ਕਲਰ ਦੇ ਨਾਲ। ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ ਸੂਟ ਦੀ। ਬਹੁਤ ਸੋਹਣਾ ਵਰਕ, ਉੱਪਰ ਆ ਜਾਣਾ ਜੀ ਵਰਕ, ਨੀਚੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਇਹ ਘੇਰੇ ਤੇ ਆ ਜਾਣਾ, ਇਹ ਬਾਜੂ ਆ ਜਾਣੀ ਹੈ ਸਾਈਡ ਤੇ। ਬਾਟਮ ਸੇਮ ਕਲਰ ਦੀ ਪਿਸਤਾ ਗ੍ਰੀਨ ਤੇ ਨਾਲ ਫਰੋਜ਼ੀ ਕਲਰ ਦਾ ਹੀ ਇਸਦਾ ਦੁਪੱਟਾ। ਕਿੰਨਾ ਪਿਆਰਾ ਦੁਪੱਟਾ, ਸੋਹਣਾ ਸੂਟ ਹੈ। ਫਰੋਜ਼ੀ ਤੇ ਪਿਸਤਾ ਦਾ ਕੰਟਰਾਸਟ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ ਹੈ। ਸਤਾਈ ਸੌ ਪ੍ਰਾਈਸ ਦੇ ਨਾਲ ਮੈਂ ਤਿੰਨ ਸੂਟ ਓਮਟੈਕਸ ਬ੍ਰਾਂਡ ਦੇ ਦਿਖਾਏ ਆ ਜੀ ਤੁਹਾਨੂੰ ਸਤਾਈ ਸੌ ਪ੍ਰਾਈਸ ਦੇ ਨਾਲ। ਸਤਾਈ ਸੌ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.